ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਹਰਪ੍ਰੀਤ ਸੈਕਟਰੀ ਦੀ ਪੰਚਾਇਤੀ ਪਲਾਟਾਂ ਦੀ ਜ਼ਮੀਨ ਦੀ ਬੋਲੀ ਦੀ ਆ ਰਿਕਾਰਡਿੰਗ ਸੁਣ ਗਿਓ। ਸਾਰੇ ਜਣੇ ਭੈਣ ਭਰਾਵਾਂ ਨੂੰ ਇਹ ਬੇਨਤੀ ਆ ਵੀ ਆ ਸੱਚ ਤੇ ਝੂਠ ਸੁਣ ਕੇ ਵੇਖਿਓ, ਸੱਚ ਕੀ ਆ ਤੇ ਝੂਠ ਕੀ ਆ। ਵੀ ਵਿਸ਼ਵਦੀਪ ਨਾਲ ਧੱਕਾ ਜਿਹੜਾ ਪਰਸੋਂ ਹੋਇਆ, ਉਹ ਧੱਕਾ ਹੋਇਆ। ਸੈਕਟਰੀ ਨੇ ਬਹੁਤ ਜ਼ਿਆਦਾ ਧੱਕਾ ਇਹ ਕੀਤਾ। ਇਹਨੂੰ ਐ ਸੀ ਵੀ ਮੈਨੂੰ ਲੈਣ ਦੇਣ ਮਿਲ ਜੂਗਾ। ਇਹਨੇ ਆਪਦੇ ਪੈਸਿਆਂ ਪਿੱਛੇ, ਇਹਨੇ ਬੁਰਕੀ ਪਿੱਛੇ ਇਹ ਕੰਮ ਕੀਤਾ ਵੀ ਮੈਨੂੰ ਪੈਸੇ ਮਿਲਣਗੇ। ਇਹਨੇ ਵਿਸ਼ਵਦੀਪ ਨਾਲ ਧੱਕਾ ਕਰਾਇਆ। ਇਹਨੇ ਵਿਸ਼ਵਦੀਪ ਨਾਲ ਹਰ ਇੱਕ ਥਾਂ ਤੇ ਇਸ ਚੀਜ਼ ਤੇ ਧੱਕਾ ਕੀਤਾ। ਇਹਦਾ ਫਰਜ਼ ਬਣਦਾ ਸੀ ਵੀ ਬੋਲੀ ਪੰਚਾਇਤੀ ਜਗ੍ਹਾ ਤੇ ਹੋਵੇ। ਇਹਨੇ ਪੰਚਾਇਤੀ ਜਗ੍ਹਾ ਤੇ ਬੋਲੀ ਹੋਣ ਦੀ ਬਜਾਏ ਉਲਟਾ ਮੇਰੇ ਪੁੱਤ ਨੂੰ ਭੇਚਲ ਕੇ ਸੱਦਿਆ ਤੇ ਇਹਨਾਂ ਨੇ ਕੁੱਟਮਾਰ ਕੀਤੀ। ਹਰਪ੍ਰੀਤ ਸੈਕਟਰੀ ਦੀ ਆ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਆ ਸੱਚਾਈ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ
ਉਹ ਸੈਕਟਰੀ ਸਾਹਿਬ, ਕੀ ਹਾਲ ਆ ਜੀ?
ਬਹੁਤ ਵਧੀਆ ਜਨਾਬ, ਤੁਸੀਂ ਸੁਣਾਓ? ਉਹ ਚੋਣ ਚੋਣ ਦਫ਼ਤਰੋਂ ਫੋਨ ਆਈ ਜਾਂਦਾ, ਬੂਥਾਂ ਦੀ ਰਿਪੋਰਟ ਲੈ ਰਹੇ ਸੀ।
ਬਸ ਸ਼ੁਕਰ ਹੈ ਜੀ। ਨਹੀਂ, ਬੂਥਾਂ ਦੀ ਰਿਪੋਰਟ ਤੁਸੀਂ ਬਾਅਦ ਚ ਦਿਆ ਜੇ, ਪਹਿਲਾਂ ਉਹਨਾਂ ਤੁਸੀਂ ਐਂ ਕਰੋ ਮਹਾਰਾਜ, ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਥੇ ਬੀਡੀਓ ਦਫ਼ਤਰ ਹੰਗਾਮਾ ਹੋਵੇ।
ਹਾਂਜੀ ਹਾਂਜੀ।
ਤੇ ਜਿਹੜੀ ਤੁਸੀਂ ਆ ਜਿਹੜੀ ਇੱਥੋਂ ਆਪਣੀ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ ਹੈ, ਇਹਨੂੰ ਭਾਈ ਸਾਹਿਬ ਜ਼ਮੀਨ ਦੀ ਵਾਹੀ ਕੌਣ ਕਰ ਰਿਹਾ ਯਾਰ?
ਕੁਛ ਨਹੀਂ ਅਜੇ ਕੀਤਾ ਜੀ, ਕੌਣ ਕਹਿੰਦਾ ਜੀ? ਪ੍ਰਬੰਧਕ ਨਾਲ ਕਰੋ ਗੱਲ।
ਤੁਸੀਂ ਸਾਨੂੰ ਸ਼ਰੇਆਮ ਤੁਸੀਂ ਇਹ ਕਹੀਏ ਨਹੀਂ ਹੋਈ, ਅਸੀਂ ਜ਼ਮੀਨ 'ਚ ਜਾ ਕੇ
ਉਹ ਜਨਾਬ ਜੀ, ਬੋਲੀਆਂ ਤੇ ਰੋਕ ਆ ਯਾਰ, ਕੌਣ ਕਹਿੰਦਾ ਬੋਲੀਆਂ ਤੇ ਰੋਕ ਆ? ਮੋਤੀਆਂ ਵਾਲੀ ਸਰਕਾਰ ਆ।
ਕੌਣ ਬੋਲੀ ਮਹਾਰਾਜ, ਤੁਹਾਨੂੰ ਇੱਥੇ ਵਿਖਾ ਦਿੰਦੇ ਆ, ਮੇਰੇ ਕੋਲ ਰਿਕਾਰਡਿੰਗਾਂ ਪਈਆਂ ਬੰਦਿਆਂ ਦੀਆਂ ਫੋਨ 'ਚ ਹੋਈਆਂ।
ਉਹ ਯਾਰ ਮੇਰੀ ਗੱਲ ਪ੍ਰਬੰਧ ਮੇਰੀ ਗੱਲ ਸੁਣੋ ਇੱਕ ਮਿੰਟ, ਛੱਡੋ ਤੁਸੀਂ ਗੱਲ। ਤੁਸੀਂ ਪ੍ਰਬੰਧਕ ਆ ਨਾ ਆਪਣੇ ਪਿੰਡ ਵਾਲਾ, ਉਹਦੇ ਨਾਲ ਕਰ ਲਓ ਗੱਲ।
ਪ੍ਰਬੰਧਕ ਕੌਣ ਆ?
ਪ੍ਰਬੰਧ ਰਜਿੰਦਰ ਰਜਿੰਦਰ ਕੁਮਾਰ ਆ, ਨਵਾਂ ਮੁੰਡਾ ਆ ਜੇਈ ਜਿਹੜਾ।
ਪ੍ਰਬੰਧਕ ਦਾ ਨੰਬਰ ਦਿਓ। ਰਜਿੰਦਰ ਦਾ ਨੰਬਰ ਦਿਓ, ਦਿਓ ਰਜਿੰਦਰ ਦਾ।
ਨੰਬਰ ਹੈ ਨਹੀਂ ਮੇਰੇ ਕੋਲ, ਨਵਾਂ ਆਇਆ ਜੀ, ਉਹ ਦਫ਼ਤਰੋਂ ਲੈ ਲਿਓ ਜਾਂ ਕਿਸੇ ਕੋਲੋਂ। ਉਹਨੂੰ ਪੁੱਛ ਕੇ ਵੇਖੋ, ਕੋਈ ਬੋਲੀ ਨਹੀਂ ਹੋਈ। ਜਿਹੜੇ ਪਿੰਡਾਂ ਦੀਆਂ ਹੋਈਆਂ, ਦੋ ਤਿੰਨਾਂ ਪਿੰਡਾਂ ਦੀ ਆਪਣੇ ਅਰਨੀਆਂ ਦੇ ਬਲਾਕ 'ਚ ਹੀ ਸਾਰੇ 'ਚ,
ਅੱਛਾ, ਤੇ ਇਹ ਮਾਹੂਆਣੇ ਦੀ ਹੋਈ ਨਹੀਂ?
ਕਿਉਂਕਿ ਬੋਲੀ ਬੋਲੀਆਂ ਤੇ ਰੋਕ ਲੱਗ ਗਈ ਸੀ ਨਾ ਚੋਣ ਕਮਿਸ਼ਨ ਵੱਲੋਂ।
ਚਲੋ ਫਿਰ ਐਂ ਕਰੋ, ਜਿਹੜੇ ਬੰਦੇ ਵਾਹੀ ਜਾਂਦੇ ਰੋਕੋ ਉਹਨਾਂ ਨੂੰ, ਚਾਰ ਤਰੀਕ ਤੋਂ ਬਾਅਦ ਦੀ ਬੋਲੀ ਰੱਖੋ।
ਕੋਈ ਹਾਂਜੀ ਹਾਂਜੀ ਹਾਂਜੀ।
ਹਾਂ, ਕਹੋ ਉਹਨਾਂ ਨੂੰ।